ਸਤਿ ਸ੍ਰੀ ਅਕਾਲ ਸਾਥੀਓ ਦੇਸ਼ ਵਿਦੇਸ਼ ਦੇ ਅੰਦਰ ਬੈਠੇ ਸਾਰੇ ਪੰਜਾਬੀਆਂ ਨੂੰ ਵਿਸਾਖੀ ਦੀ ਲੱਖ ਲੱਖ ਵਧਾਈਆਂ ਅਕਾਲੀ ਦਲ ਨੂੰ ਵੀ ਵਧਾਈਆਂ ਕਿ ਕੱਲ ਉਹਨਾਂ ਨੇ ਆਪਣਾ ਨਵਾਂ ਪ੍ਰਧਾਨ ਚੁਣ ਲਿਆ ਤੇ ਕੱਲੀ ਉਸ ਚੋਣ ਦੇ ਦੌਰਾਨ ਆਪਣੀਆਂ ਗਲਤੀਆਂ ਦਾ ਅਹਿਸਾਸ ਕਰਕੇ ਮਾਫੀ ਮੰਗਣ ਦੀ ਬਜਾਏ ਉਹਨਾਂ ਨੇ ਆਪਣੇ ਗੁਨਾਹਾਂ ਦਾ ਠਿਕਰਾ ਬੀਜੇਪੀ ਦੇ ਸਿਰ ਤੇ ਫੋੜਨ ਦਾ ਕੁਝ ਅਪ੍ਰਿਆਸ ਕੀਤਾ ਇਹਦੇ ਕਰਕੇ ਮੈਨੂੰ ਮਜਬੂਰ ਹੋ ਕੇ ਅੱਜ ਕੁਝ ਕਹਿਣਾ ਪੈ ਰਿਹਾ ਹੈ ਕੱਲ ਜੋ ਕੁਛ ਉਹ ਤੇ ਦੇਖਣ ਨੂੰ ਮਿਲਿਆ ਜਿੱਥੇ ਕਰੋੜਾਂ ਸਿੱਖਾਂ ਦੇ ਦਿਲ ਦੇ ਅੰਦਰ ਪੰਥ ਦੇ ਅਨਿਆਇਆਂ ਦੇ ਦਿਲ ਦੇ ਅੰਦਰ ਥੇਸ ਪਹੁੰਚੀ ਪਹੁੰਚੀ ਮੇਰੇ ਵਰਗਾ ਬੰਦਾ ਵੀ ਜਿਹੜਾ ਅਕਾਲੀ ਦਲ ਦਾ ਹਮੇਸ਼ਾ ਹਮਾਇਤੀ ਰਿਹਾ ਇੱਕ ਕੌਮ ਦੀ ਨਮਾਇਆ ਰਾਜਨੀਤਿਕ ਜਮਾਤ ਦੇ ਹੱਕ 'ਚ ਮੈਂ ਹਮੇਸ਼ਾ ਆਵਾਜ਼ ਉਠਾਈ ਹੈ ਆਪਣੇ ਰਾਜਨੀਤਿਕ ਖੇਤਾਂ ਨੂੰ ਪਾਸੇ ਰੱਖ ਕੇ ਮੇਰੇ ਵੀ ਬਹੁਤ ਥੇਸ ਪਹੁੰਚੀ ਉਹ ਸੀਗਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਦਾ ਇੱਕ ਹੋਰ ਜਬਰ ਗੁਨਾ ਉੱਥੇ ਕੀਤਾ ਗਿਆ ਗੁਨਾਵਾ ਦੀ ਮਾਫੀਆਂ ਤਾਂ ਇੱਥੇ ਪੂਰੀਆਂ ਹੋਈਆਂ ਹੀ ਨਹੀਂ ਇੱਕ ਹੋਰ ਗੁਨਾ ਕਰਤਾ ਉੱਥੇ ਸ਼੍ਰੀ ਕਾਲ ਤਖਸਾਲ ਸਾਹਿਬ ਨੇ ਜੇ ਵੱਡੇ ਬਾਦਲ ਸਾਹਿਬ ਦਾ ਫਕਰੇ ਕੌਮ ਦਾ ਖਿਤਾਬ ਵਾਪਸ ਲਿਆ ਸੀਗਾ ਤਾਂ ਉੱਥੋਂ ਇੱਕ ਫਰਿਆਦ ਤਾਂ ਕੀਤੀ ਜਾ ਸਕਦੀ ਸੀ ਇੱਕ ਬੇਨਤੀ ਤਾਂ ਕੀਤੀ ਜਾ ਸਕਦੀ ਸੀ ਅਪੀਲ ਕੀਤੀ ਜਾ ਸਕਦੀ ਸੀ ਵੀ ਉਹਦੇ ਤੇ ਦੁਬਾਰਾ ਤੋਂ ਕੋਖਿਆ ਜਾਵੇ ਉਹਦੇ ਤੇ ਵਿਚਾਰ ਕੀਤਾ ਜਾਵੇ ਉਦੇ ਖਿਲਾਫ ਰੈਜ਼ੋਲੂਸ਼ਨ ਪਾਣਾ ਤੇ ਪਾਣ ਵਾਲੀ ਪਾਰਟੀ ਵੀ ਅਕਾਲੀ ਦਲ ਦੀ ਪੰਥ ਦੀ ਨਮਾਇਆ ਪਾਰਟੀ ਹੋਵੇ ਸਕਦਾ। ਮੈਂ ਨਹੀਂ ਸਮਝਦਾ ਵੀ ਕਿਸੇ ਵੀ ਪੰਥ ਦੇ ਅਨਿਆਈ ਛੁੱਟ ਕਿਸੇ ਵੀ ਪੰਜਾਬੀ ਦੇ ਐਨੀ ਵੈਲ ਮੀਨਿੰਗ ਪੰਜਾਬੀ ਇਸ ਗੱਲ ਨੂੰ ਸਵੀਕਾਰ ਕਰੂਗਾ। ਮੇਰੇ ਤੇ ਗਲੋਂ ਉੱਤਰ ਦੀ ਨਹੀਂ ਆ ਗੱਲ ਸਾਥੀਓ ਮੈਂ ਇਸ ਕਰਕੇ ਬੜਾ ਮੇਰੇ ਦਿਲ ਨੂੰ ਠੇਸ ਪਹੁੰਚੀ ਹੈ। ਦੂਜੀ ਗੱਲ ਤੇਜ ਸਿੰਘ ਸਮੁੰਦਰੀ ਹਾਲ ਦੇ ਅੰਦਰ ਭੁਲੇ ਸੋ ਨਿਹਾਲ ਦੇ ਤਾਂ ਨਾਰੇ ਲੱਗਦੇ ਫੱਬਦੇ ਵੀ ਐ ਰਾਹ ਵੀ ਬਣਦਾ ਛ ਪਰ ਉਥੇ ਇੱਕ ਕਿਸੇ ਲੀਡਰ ਵਿਸ਼ੇਸ਼ ਦੇ ਉਹਦੇ ਖੇ ਉਹਦੇ ਨਾਰੇ ਲੱਗਣ ਸਨ ਐਡਾ ਅਹੰਕਾਰ ਲੀਡਰਾਂ ਦੇ ਵਿੱਚ ਅਜੇ ਤਾਂ ਤੁਸੀਂ ਬਹੁਤ ਦੂਰ ਹੋ ਕੁਰਸੀਆਂ ਤੋਂ ਅੱਜ ਉਥੇ ਜਾ ਕੇ ਆਪਣੇ ਨਾਰੇ ਲਗ ਰਹੇ ਸਭ ਤੇਜ ਸਿੰਘ ਉਥੇ ਹਰਮੰਦਰ ਸਾਹਿਬ ਦੀ ਛਾਂ ਦੇ ਅੰਦਰ ਬੈਠ ਕੇ ਤੁਸੀਂ ਆਪਣੇ ਨਾਰੇ ਲਾਈ ਜਾ ਰਹੇ ਹੋ ਗੁਰੂ ਮਹਾਰਾਜ ਦੇ ਗੁਰੂ ਸਾਹਿਬਾਨ ਦੀ ਗੱਲ ਨਾ ਕਰਕੇ ਤੁਸੀਂ ਆਪਣੇ ਨਾਰੇ ਲਵਾ ਰਹੇ ਸਭ ਤੀਜੀ ਗੱਲ ਇੱਕੋ ਹੀ ਚਰਚਾ ਉੱਤੇ ਸੀਗੀ ਵੀ ਹੁਣ ਪ੍ਰਧਾਨ ਜੀ ਆ ਗਏ ਤੇ 2027 ਦੇ ਅੰਦਰ ਸਰਕਾਰ ਅਕਾਲੀ ਦਲ ਦੀ ਬਣਨੀ ਹੈ। ਸਭ ਅਕਾਲੀ ਦਲ ਦਾ ਹੋਂਦ ਅਕਾਲੀ ਦਲ ਦਾ ਜਨਮ ਪੰਥ ਪੰਜਾਬ ਤੇ ਪੰਜਾਬੀਅਤ ਦੀ ਰਖਵਾਲੀ ਵਾਸਤੇ ਬਣਿਆ ਸੀਗਾ ਸਰਕਾਰਾਂ ਵਾਸਤੇ ਨਹੀਂ ਬਣਿਆ ਸੀਗਾ। ਸਰਕਾਰਾਂ ਬਣਦੀਆਂ ਸਰਕਾਰਾਂ ਡਿੱਗਦੀਆਂ ਪਰ ਜਿਹੜੇ ਅਸੂਲ ਹੁੰਦੇ ਆਉਂਦਾ ਤੇ ਪਹਿਰੇ ਦੇਣ ਵਾਸਤੇ ਆ ਪੰਥ ਦੀ ਪਾਰਟੀ ਬਣਾਈ ਗਈ ਸੀ ਸਾ। ਕੁਰਸੀਆਂ ਲੈਣ ਵਾਸਤੇ ਨਹੀਂ ਸੀ ਬਣਾਈ ਗਈ। ਕਿਹੜੇ ਮੂੰਹ ਨਾਲ ਕਿਹੜੇ ਲੀਡਰ ਉੱਥੇ ਸਹਬਾਨ ਸੀ ਜੀ ਨੇ ਕਿਸੇ ਨੇ ਵੀ ਆ ਇਸ ਗੱਲ ਨਹੀਂ ਸੋਚੀ ਵੀ ਆਪਾਂ ਕਰੀ ਕੀ ਜਾਣੇ ਪੰਜਾਬ ਬਰੂਦ ਦੇ ਢੇਰ ਤੇ ਬੈਠਾ ਹੈ ਪੰਜਾਬ ਦੇ ਲੋਕ ਸੜਕਾਂ ਤੇ ਹਾਹਾਕਾਰ ਮਚੀ ਖੜੀ ਹੈ ਤੇ ਉੱਥੇ ਪੰਜਾਬ ਦੀ ਗੱਲ ਨਾ ਕਰਕੇ ਕੁਰਸੀਆਂ ਦੀ ਗੱਲ ਹੋ ਰਹੀ ਹੈ ਆਪਣੀਆਂ ਗੱਲਾਂ ਉੱਥੇ ਹੋ ਰਹੀਆਂ ਆ ਗਲਤ ਚੱhti ਨਹੀਂ ਸਭ ਸ਼੍ਰੀ ਅਕਾਲ ਤੱਕ ਸਾਹ ਦੇ ਅੰਦਰ ਚੌਥੀ ਗੱਲ ਜਿਹੜੀ ਮੈਂ ਕਹਿਣ ਲੱਗਿਆ ਸ਼੍ਰੀ ਅਕਾਲ ਤੱਕ ਦੇ ਸਾਹਮਣੇ ਖੜੇ ਹੋ ਕੇ ਨਾ ਲੋਕਾਂ ਨੇ ਆਪਣੇ ਗੁਨਾਹ ਕਬੂਲ ਕੀਤੇ ਰਾਜਨੀਤਿਕ ਸਜਾਵਾਂ ਜਿਹੜੀਆਂ ਇਹਨਾਂ ਨੂੰ ਤਨਖਾਹ ਜਿਹੜੀਆਂ ਲਾਈਆਂ ਗਈਆਂ ਸਭ ਕੋਈ ਕਿਸੇ ਨੂੰ ਦੇਖੋ ਗੁਰੂ ਮਹਾਰਾਜ ਤਾਂ ਬਖਸ਼ਣਾ ਹਰ ਹੁੰਦਾ ਸਾਬ ਉਹ ਗੁਰੂ ਮਹਾਰਾਜ ਰਾਜ ਦੇ ਚਾਹੇ ਉੱਥੇ ਖੜ ਕੇ ਜੇ ਅਕਾਲ ਤਾ ਸਬਦ ਨਹੀਂ ਤੁਹਾਨੂੰ ਜ਼ਲੀਲ ਕਰਨ ਵਾਸਤੇ ਨਹੀਂ ਉੱਥੇ ਤਨਖਾਹ ਲਈ ਸੀ ਵੀ ਤੁਹਾਨੂੰ ਆਪਣੀ ਗਲਤੀਆਂ ਦਾ ਅਹਿਸਾਸ ਹੋਵੇ ਉਹਨਾਂ ਨੂੰ ਸੁਧਾਰੋ ਤੁਸੀਂ ਸੁਧਾਰਨ ਦੀ ਬਜਾਏ ਹੋਰ ਦੂਜੇ ਪਾਸੇ ਤੁਰਪੇ ਅਗਰ ਜੇ ਸੁਧਾਰਿਆ ਹੁੰਦਾ ਤਾਂ ਮੈਂ ਨਹੀਂ ਸਮਝਦਾ ਵੀ ਉੱਥੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੰਦਰ ਖੜੇ ਹੋ ਕਿਹਾ ਕਿਤੇ ਵੀ ਪੰਜਾਬ ਦੇ ਅੰਦਰ ਕਿਸੇ ਸਾਡੇ ਪੰਜਾਬ ਜਿੱਤੇ ਸੰਸਕਾਰ ਹੈ ਸਾਡਾ ਪੁੰਦਰ ਸਾਹਿਬ ਇੱਕ ਬਹੁਤ ਹੀ ਬਜ਼ੁਰਗ ਮੈਚੋਰ ਸੀਨੀਅਰ ਸੀਨੀਅਰ ਪੋਸਟ ਲੀਡਰ ਜਿਹੜੇ ਆ ਉਹਨਾਂ ਨੂੰ ਇਸ ਕਿਸਮ ਦੀ ਉਹਨਾਂ ਤੇ ਉਹਨਾਂ ਨੂੰ ਆਪਣੇ ਸ਼ਬਦ ਵਾਪਸ ਲੈਣ ਵਾਸਤੇ ਮਜਬੂਰ ਹੋਣਾ ਪਿਆ ਉਹਨਾਂ ਦਾ ਬੜਾ ਭੜਾ ਉਹਨਾਂ ਨੇ ਉੱਥੇ ਜੋਗਰਨਾ ਕਹੀ ਹੈ ਪਰ ਇਹਦੇ ਨਾਲ ਜਿੱਥੇ ਆ ਇੱਕ ਸੰਸਕਾਰ ਆ ਇਹਦਾ ਮਸਲੇ ਤਾਂ ਨਹੀਂ ਪਰ ਜਿਹੜੀ ਗੱਲ ਉੱਥੇ ਇੱਕ ਰਾਜਨੀਤਿਕ ਨਜ਼ਰੀਏ ਨਾਲ ਤੁਸੀਂ ਦੇਖੋ ਇੱਕ ਚੁਣੀ ਹੋਈ ਪਾਰਟੀ ਦਾ ਪ੍ਰਧਾਨ ਆ ਆਪਣੇ ਮੂੰਹੋਂ ਕਹੇ ਮੇਰੀ ਤਾਂ ਕਿਸੇ ਨੇ ਹੋਰ ਨੇ ਇੱਕ ਮੇਰੇ ਨਾਮ ਤੇ ਆਰਡਰ ਇਸ਼ੂ ਕਰਤਾ ਜਾਂ ਇੱਕ ਫਰਮਾਨ ਜਾਰੀ ਕਰਤਾ ਤੇ ਮੈਨੂੰ ਪਤਾ ਹੈ ਮੈਂ ਨਾਮ ਨਹੀਂ ਦੱਸੂਗਾ ਸਿਰਫ ਨਾਮ ਦੱਸੋ ਤੁਸੀਂ ਪਰ ਪਰਦਾ ਉੱਡ ਗਿਆ ਸਾਬ ਤੁਹਾਡੀ ਸਾਰਾ ਜਿਹੜੀ ਤੁਹਾਡੀ ਕਮਜ਼ੋਰੀਆਂ ਤੁਸੀਂ ਆਪਣੇ ਆਪ ਲੋਕਾਂ ਦੇ ਸਾਹਮਣੇ ਢਿੱਡ ਨੰਗਾ ਕਰ ਲਿਆ ਸਾਬ ਤੁਸੀਂ ਕਿਹੜੇ ਮੋਨ ਵਾਲੇ ਹੁਣ ਜਿਹੜੀ ਹੈ ਅਕਾਲੀ ਦਲ ਕਹੂਗਾ ਵੀ ਕਾਂਗਰਸ ਦੇ ਅੰਦਰ ਜਿਹੜੇ ਪ੍ਰਧਾਨ ਬਣਾਤੇ ਉਹ ਤਾਂ ਪਰਚੀਆਂ ਤਾਂ ਪਿੱਛੋਂ ਕੋਈ ਹੋਰ ਭੇਜੀ ਜਾਂਦੇ ਹਨ ਤੇ ਜੇ ਸਰਕਾਰ ਬਣਾਉਣਾ ਹੀ ਹੈ ਤੁਸੀਂ ਆ ਕੇ ਵੀ ਠੀਕ ਹੈ ਜੀ ਅਸੀਂ ਪ੍ਰਧਾਨਗੀਆਂ ਲੈਣੀਆਂ ਐ ਅਸੀਂ ਸਰਕਾਰਾਂ ਬਣਾਉਣੀਆਂ ਐ ਤਾਂ ਸਭ ਤੁਹਾਡੇ ਅੰਦਰ ਅਕਾਲੀ ਦਲ ਦੇ ਅੰਦਰ ਤੇ ਆਮ ਆਦਮੀ ਪਾਰਟੀ ਦੇ ਅੰਦਰ ਫਰਕ ਕੀ ਐ ਸਭ ਇਹ ਕਾਂਗਰਸ ਦੇ ਵਿੱਚ ਤੁਹਾਡਾ ਫਰਕ ਹੀ ਐ ਮੈਨੂੰ ਐਸੇ ਯਾਦ ਐ ਜਦੋਂ ਜਵਾਕ ਸੀ ਜਦੋਂ ਸੁਣਦੇ ਹੁੰਦੇ ਸੀ ਵੀ ਚੰਗੀ ਤੋਂ ਚੰਗੀ ਕਾਂਗਰਸ ਨਾਲੋਂ ਮਾੜਾ ਤੋਂ ਮਾੜਾ ਅਕਾਲੀ ਦਲ ਚੰਗਾ ਐ ਆਹ ਅਕਾਲੀ ਦਲ ਐ ਜਮਾਈ ਤੁਸੀਂ ਆਪਣਾ ਸਾਰੀ ਨਾ ਆਪਣਾ ਜਲੂਸ ਕਢਾਇਆ ਤੁਸੀਂ ਨਾਲ ਆਪਣੀ ਇੰਸਟੀਚੂਨਸ ਆਪਣੀ ਪ੍ਰਧਾਨਗੀਆਂ ਆਏ ਬਾਕੀ ਇੰਸਟੀਚੂਨਸ ਦਾ ਬਹੁਤ ਵੱਡੀ ਢਾਲ ਆਈ ਹੈ ਇਹਨਾਂ ਦੇ ਵਾਸਤੇ ਚਾਤੀ ਮਾਰੋ ਉਹਦੇ ਬਾਅਦ ਕਿਸੇ ਤੇ ਇਲਜ਼ਾਮ ਲਾਓ ਫਿਰ ਜਵਾਬ ਦੇਵਾਂਗੇ ਤੁਸੀਂ ਜਵਾਬ ਅਜੇ ਲੋਕਾਂ ਨੂੰ ਦੇਣੇ ਬਾਕੀ ਹੈ ਤੁਹਾਨੂੰ ਫਿਰ ਮੰਗਿਓ ਕਿਸੇ ਤੋਂ ਜਵਾਬ